ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੀਓ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 13 ਅਪ੍ਰੈਲ 1699 ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ 80,000 ਦੇ ਇਕੱਠ ਦੇ ਵਿੱਚ ਪੰਜ ਸਿੰਘਾਂ ਦਾ ਸੀਸ ਲਾਹ ਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਅਤੇ ਬਾਅਦ ਵਿੱਚ ਉਹਨਾਂ ਕੋਲ ਆਪ ਛਕਿਆ, ਜੋ ਕਿ ਇਹ ਬੜਾ ਵੱਡਾ ਇੱਕ ਇਤਿਹਾਸ ਆ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਿ ਮਹਾਰਾਜ ਪਹਿਲਾਂ ਤੇ ਗੁਰੂ ਬਣੇ ਔਰ ਬਾਅਦ ਚ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਤੇ ਚੇਲੇ ਬਣੇ। ਇਹ ਗੁਰੂ ਤੇ ਚੇਲੇ ਦਾ ਜਿਹੜਾ ਇਤਿਹਾਸ ਹੈ, ਇਹ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੀ ਬਖਸ਼ਿਆ ਅਕਾਲ ਪੁਰਖ ਨੇ। 80,000 ਦੇ ਇਕੱਠ ਵਿੱਚ ਅੰਮ੍ਰਿਤ ਛਕਾਇਆ ਔਰ ਅੱਜ ਦੇ ਦਿਨ ਉੱਥੇ ਖਾਲਸਾ ਸਥਾਪਨਾ ਦਿਵਸ ਪ੍ਰਾਪਤ ਕੀਤਾ। ਅੰਮ੍ਰਿਤ ਛਕਾਇਆ, ਪੀਓ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੰਜਾਂ ਪਿਆਰਿਆਂ ਨੇ ਪੁੱਛਿਆ, ਮਹਾਰਾਜ, ਅਸੀਂ ਤਾਂ ਪੰਜ ਸਿਰ ਦੇ ਕੇ ਅੰਮ੍ਰਿਤ ਲਿਆ ਤੇ ਤੁਸੀਂ ਇੱਕ ਦੇ ਕੇ, ਇਹ ਕਿਵੇਂ ਬਰਾਬਰ ਹੋਏਗਾ? ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ, ਜਦੋਂ ਕੋਈ ਟਾਈਮ ਆਏਗਾ, ਫਿਰ ਇਹ ਤੁਹਾਡਾ ਕਰਜ਼ਾ ਜਿਹੜਾ ਇਹ ਉਤਾਰਾਂਗੇ। ਤੇ ਜਦੋਂ ਮਹਾਰਾਜ 6 ਪੋਹ ਦੀ ਰਾਤ ਨੂੰ ਫਿਰ ਇੱਥੋਂ ਨਿਕਲੇ ਆ, 7 ਪੋਹ ਦੀ ਰਾਤ ਨੂੰ ਮਹਾਰਾਜ ਸਰਸਾ ਕੰਢੀ ਦੇ ਨਦੀ ਤੇ ਖਲੋਤੇ ਆ। ਉੱਥੋਂ ਮਹਾਰਾਜ ਦਾ ਪਰਿਵਾਰ ਸਾਰਾ ਵਿਛੜ ਗਿਆ। ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਦਸਵੇਂ ਪਾਤਸ਼ਾਹ ਇਹ ਚਮਕੌਰ ਦੀ ਗੜ੍ਹੀ 'ਚ ਆ ਗਏ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜੋ ਹੈ ਫਤਿਹਗੜ੍ਹ ਸਾਹਿਬ ਦੀ ਸਾਈਡ ਨੂੰ ਉਧਰ ਨੂੰ ਚਲੇ ਗਏ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਲੜ ਕੇ, ਜੰਗ ਕਰਕੇ ਸ਼ਹੀਦ ਹੋ ਗਏ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਉਹ ਫਤਿਹਗੜ੍ਹ ਸਾਹਿਬ ਦੀਆਂ ਨੀਹਾਂ ਦੇ ਵਿੱਚ ਚਿਣਵਾਏ ਗਏ। ਸੋ ਬੜਾ ਵੱਡਾ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਹੈ, ਜੋ ਮਹਾਰਾਜ ਨੇ ਆਪਣੇ ਮਾਮੇ ਦੇ ਪੁੱਤ, ਭੂਆ ਦੇ ਪੁੱਤ, ਸਾਹਿਬਜ਼ਾਦੇ ਵੀ, ਸਾਰਾ ਪਰਿਵਾਰ ਹੀ, ਲਾਸਾਨੀ ਪਰਿਵਾਰ ਜੋ ਸ਼ਹੀਦ ਕਰਵਾ ਦਿੱਤਾ। ਸੋ ਅੱਜ ਬੜਾ ਪਵਿੱਤਰ ਦਿਹਾੜਾ ਹੈ। ਮੈਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ, ਇੱਥੋਂ ਦੀਆਂ ਸੰਗਤਾਂ ਨੂੰ, ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।